ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਦੇ ਆਂ ਘਰੇ ਸਾਦੇ ਢੰਗ ਨਾਲ, ਦੇਸੀ ਤਰੀਕੇ ਦੇ ਨਾਲ ਜਿਹੜਾ ਔਲਿਆਂ ਦਾ ਮਰੱਬਾ ਗਾ, ਆਪਾਂ ਉਹ ਪਾ ਕੇ ਵਿਖਾਉਣੇ ਆਂਗੇ ਤੁਹਾਨੂੰ। ਇਹ ਆ ਆਪਾਂ ਔਲੇ ਲੈਤੇ ਸੀ 2.5 ਕਿਲੋ। ਇਹਨਾਂ 2.5 ਕਿਲੋ ਔਲੇ ਲੈ ਕੇ ਥੋੜ੍ਹੇ ਜਿਹੇ ਆਪਾਂ ਹਲਕੇ ਜਿਹੇ ਉਬਾਲ ਕੇ ਸੁੱਕਣੇ ਪਾਤੇ ਸੀਗੇ। ਦੇਖੋ ਵੀ ਪੂਰੇ ਪਿਲ ਪਿਲ ਨਾ ਕਰਨ, ਥੋੜ੍ਹਾ ਜਿਹਾ ਉਬਾਲਣਾ ਇਹਨੂੰ ਪਾਣੀ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਭਾਫ ਮੁਤਾਬਕ। ਇਹ 2.5 ਕਿਲੋ ਔਲਿਆਂ ਦੇ ਵਿੱਚ ਆਪਾਂ ਪਾਈ ਹੈਗੀ 1.25 ਕਿਲੋ ਖੰਡ। 1.25 ਕਿਲੋ ਖੰਡ ਲੈਣ ਤੋਂ ਬਾਅਦ ਸਿਰਫ ਇਹਨੂੰ 200 ਗ੍ਰਾਮ ਪਾਣੀ ਵਿੱਚ ਆਪਾਂ ਪਾਵਾਂਗੇ। 200 ਗ੍ਰਾਮ ਪਾਣੀ ਆ ਉਬਾਲਣਾ ਗਾ, ਜਿਹਦੇ ਨਾਲ ਆਪਾਂ ਚਾਸਨੀ ਤਿਆਰ ਕਰਾਂਗੇ। ਇਹਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਟੇਸਟ ਖਾਤਰ ਦੋ ਚਾਰ ਇਲਾਇਚੀਆਂ ਜਾਂ ਇਲਾਇਚੀਆਂ ਭੰਨ ਕੇ ਵੀ ਇਹਦੇ ਵਿੱਚ ਆਪਾਂ ਐਡ ਕਰ ਸਕਦੇ ਆਂਗੇ। ਤੇ ਆਹ ਆਪਾਂ ਉਬਾਲਣ ਲਈ ਧਰਤਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਖੰਡ। ਤੇ ਇੰਨਾ ਯਾਦ ਰਹੇ, ਆਪਾਂ 2.5 ਕਿਲੋ ਔਲੇ ਲੈਤੇ ਨੇ, ਜਿਹੜੇ ਆਪਾਂ ਭਾਫ ਰਾਹੀਂ ਇੱਕ ਉਬਾਲ ਕੇ ਮਤਲਬ ਇਹ ਤੋਂ ਬਾਅਦ ਸੁੱਕਣੇ ਪਾ ਲਏ ਸੀ। ਹੁਣ ਆਪਾਂ ਇਹਦੇ ਵਿੱਚ 1.25 ਕਿਲੋ ਖੰਡ ਪਾਵਾਂਗੇ। ਇਹਦੀ ਆਪਾਂ ਚੰਗੀ ਤਰ੍ਹਾਂ ਮਤਲਬ ਚਾਸਨੀ ਤਿਆਰ ਕਰ ਲਾਂਗੇ। ਓਨਾ ਚਿਰ ਆਪਾਂ ਵੀਡੀਓ ਦੀ ਸਟਾਪ ਕਰਦੇ ਹਾਂ ਥੋੜ੍ਹੀ ਜਿਹੀ, ਜਿੰਨਾ ਚਿਰ ਆਪਣੀ ਚਾਸਨੀ ਬਣ ਕੇ ਨਹੀਂ ਤਿਆਰ ਹੁੰਦੀ। ਲਓ ਵੀ ਮਿੱਤਰੋ, ਚਾਸਨੀ ਆਪਣੀ ਬਣ ਕੇ ਬਿਲਕੁਲ ਤਿਆਰ ਆ ਗਈ ਤੇ ਗੈਸ ਬੰਦ ਆ। ਦੇਖੋ ਇਸ ਤਰ੍ਹਾਂ ਗਾੜ੍ਹੀ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਔਲੇ। ਇਹ ਪਾ ਔਲੇ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਗਾ। ਚੰਗੀ ਤਰ੍ਹਾਂ ਹਿਲਾ ਲੈਣਾ ਇਹਦੇ ਵਿੱਚ, ਇਹ ਜਿਹੜਾ ਸਾਰੇ ਦੇ ਵਿੱਚ ਮਿਕਸ ਹੋ ਜੇ। ਮਿਕਸ ਹੋਣ ਤੋਂ ਬਾਅਦ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢਾਂਗੇ। ਲਓ ਜੀ ਵੀਰੋ, ਆਪਾਂ ਚੰਗੀ ਤਰ੍ਹਾਂ ਰਲਾ ਕੇ, ਥੋੜ੍ਹਾ ਜਿਹਾ ਠੰਡ ਦੇ ਮੌਸਮ ਨਾਲ ਆਹ ਖੰਡ ਉੱਤੇ ਆ ਜਾਂਦੀ ਆ, ਤੇ ਥੋੜ੍ਹਾ ਜਿਹਾ ਸੇਕ ਕੇ ਤੋਂ ਬਾਅਦ ਰਲਾਉਣ ਤੋਂ ਲਵਾ ਕੇ ਆਪਾਂ ਇਹਨੂੰ ਇੱਕ ਬੰਦ ਡੱਬੇ ਵਿੱਚ ਰੱਖਾਂਗੇ। ਘੱਟੋ ਘੱਟ ਇਹ 1 ਮਹੀਨਾ ਇੱਦਾਂ ਹੀ ਪਏ ਰਹਿਣਗੇ। 1 ਮਹੀਨੇ ਬਾਅਦ ਤੁਹਾਡਾ ਜਿਹੜਾ ਮੁਰੱਬਾ ਗਾ ਉਹ ਬਣ ਕੇ ਤਿਆਰ ਹੋ ਜਾਊਗਾ। ਸੋ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।